ਹਾਂਜੀ।
ਭਾਈ, ਮੇਰਾ ਨਾਮ ਰਮਨ ਸ਼ਰਮਾ ਹੈਗਾ ਜੀ। ਹਾਂਜੀ।
ਹਾਂ, ਤੇ ਤੁਹਾਨੂੰ ਇਹ ਵਾਰਦਾਤ ਕਿਵੇਂ ਪਤਾ ਲੱਗੀ?
ਜੀ, ਸਾਨੂੰ ਫੋਨ ਆਇਆ ਜੀ, ਥੱਲੇ ਲੜਕੀ ਡਿੱਗੀ ਆ ਕੀਰਤੀ, ਉਹਦਾ ਥੱਲੋਂ ਸਾਨੂੰ ਫੋਨ ਆਇਆ ਜੀ ਕਿਸੇ ਦੇ ਫੋਨ ਤੋਂ ਵੀ ਇੱਥੇ ਤੁਹਾਡਾ ਨੰਬਰ ਇਹਦੇ ਫੋਨ 'ਚ ਹੈਗਾ ਸੀ, ਉਹ ਡਿੱਗੇ ਆ ਤੇ ਤੁਸੀਂ ਆਓ ਜਲਦੀ। ਆਪਾਂ ਜਦੋਂ ਆਏ ਆ ਤੇ ਵੇਖਿਆ ਲੜਕਾ ਉੱਤੇ ਡਿੱਗਾ ਹੋਇਆ ਸੀ।
ਹਾਂ,
ਆਪਾਂ ਦੋ ਜਣੇ ਆਏ ਆ ਤੇ ਲੜਕਾ ਇੱਥੇ ਖਲੋਤਾ ਤੇ ਮੈਂ ਥੱਲੇ ਗਿਆ ਘੁੰਮ ਕੇ ਤੇ ਉੱਥੋਂ ਗੱਡੀ 'ਚ ਪਵਾ ਕੇ ਤੇ ਕੁੜੀ ਨੂੰ ਐਡਮਿਟ ਕਰਾਇਆ ਪ੍ਰਕਾਸ਼ ਹਸਪੀਟਲ।
ਪ੍ਰਕਾਸ਼
ਕਿਹੜਾ ਹੈਗਾ ਆ? ਪਸਰੀਚਾ ਹਸਪੀਟਲ।
ਪਸਰੀਚਾ ਹਸਪੀਟਲ, ਠੀਕ ਹੈ।
ਹਾਂਜੀ। ਤੇ ਇੱਥੇ ਉਹਨਾਂ ਨੇ ਟਰੀਟਮੈਂਟ ਥੋੜ੍ਹਾ ਬਹੁਤਾ ਦਿੱਤਾ ਤੇ ਉਹਨਾਂ ਨੂੰ ਉਹ ਕਹਿੰਦੇ ਤੁਸੀਂ ਜੇ ਰੈਫਰ ਕਰਵਾਉਣਾ ਕਰਵਾ ਲਓ, ਤੇ ਉਹਨੂੰ ਰੈਫਰ ਕੀਤਾ ਆਪਾਂ ਪ੍ਰਕਾਸ਼ ਹਸਪੀਟਲ ਲੜਕੀ ਨੂੰ।
ਹਾਂ ਹਾਂ, ਤੁਸੀਂ ਰਿਲੇਟਿਵ ਸੀ ਲੜਕੀ ਦੇ?
ਹਾਂਜੀ, ਨਹੀਂ, ਲੜਕੀ ਲੜਕਾ ਦੋਵੇਂ ਭੈਣ ਭਰਾ ਹੀ ਸ਼ਹੀਦਾਂ ਸਾਹਿਬ ਤੋਂ ਮੱਥਾ ਟੇਕ ਕੇ ਆਉਂਦੇ ਪਏ।
ਗੱਡੀ ਵਾਲੇ ਭੱਜ ਗਏ ਆ।
ਠੀਕ ਹੈ,
ਗੱਡੀ ਵਾਲੇ ਚਾਰ ਲੜਕੇ ਸੀ ਜੋ ਇੱਥੋਂ ਸੁਣਿਆ ਆਪਾਂ, ਉਹ ਭੱਜ ਗਏ ਸੀ।
ਠੀਕ ਹੈ,
ਆ ਗੱਡੀ ਨੰਬਰ ਹੈਗਾ ਇਹਨਾਂ ਦਾ PB02 AK 2634, ਜੈਨ ਗੱਡੀ ਗਈ ਜੇ।
ਹਾਂ, ਠੀਕ ਹੈ, ਠੀਕ ਹੈ।
ਹਾਂਜੀ।
ਉਸ ਤੋਂ ਬਾਅਦ ਕੀ ਹੋਇਆ ਫਿਰ?
ਉਹ ਤੋਂ ਸਰ ਬਾਅਦ ਉਹੀ ਐਡਮਿਟ ਨਾਲ ਰੈਫਰ ਕੀਤਾ ਇਹਨਾਂ ਨੇ। ਇੱਕ ਨੂੰ ਲੜਕੇ ਨੂੰ ਭੇਜਿਆ ਜੇ ਜਿਹਦਾ ਨਾਮ ਭੂਸ਼ਣ ਹੈਗਾ ਜੀ, ਅਮਨਦੀਪ, ਤੇ ਲੜਕੀ ਦਾ ਨਾਮ ਕੀਰਤੀ ਹੈਗਾ ਜੇ, ਉਹਨੂੰ ਭੇਜਿਆ ਜੇ ਪ੍ਰਕਾਸ਼ ਹਸਪੀਟਲ।
ਹਾਂ, ਅਮਨਦੀਪ, ਠੀਕ ਹੈ ਜੀ। ਹੋਰ ਇਸ ਤੋਂ ਇਲਾਵਾ ਉਹਨਾਂ ਨੂੰ ਕੋਈ ਜੇ ਤਾਂ ਇੱਥੇ ਕੋਈ ਚੀਜ਼ ਤੁਹਾਨੂੰ ਕੋਈ?
ਇੱਥੇ ਸਰ ਐਕਟਿਵਾ ਦੀ ਕੰਡੀਸ਼ਨ ਤੁਸੀਂ ਵੇਖ ਸਕਦੇ ਜੇ ਤੇ ਗੱਡੀ ਦਾ ਨੰਬਰ ਸਰ ਆਹ ਗੱਡੀ ਲੱਗੀ ਜੈਨ ਦੀ, ਇਹਦੀ ਵੀਡੀਓ ਬਣਾ ਲਓ, ਨੰਬਰ ਇਹਦਾ ਹੈਗਾ ਜੀ।
ਹਾਂਜੀ, ਠੀਕ। ਇਹ ਘਟਨਾ ਕਦੋਂ ਦੀ ਇਹ ਘਟਨਾ ਹੈ?
ਸਰ ਵੱਧ ਤੋਂ ਵੱਧ ਅੱਧਾ ਘੰਟੇ ਦੇ ਵਿੱਚ ਵਿੱਚ ਹੋ ਜਾਣਾ।
ਤੇ ਪੁਲਿਸ ਨੂੰ ਮੌਕੇ ਤੇ ਜਦੋਂ ਤੁਸੀਂ ਫੋਨ ਲਗਾਇਆ, ਪੁਲਿਸ ਮੌਕੇ ਤੇ ਪਹੁੰਚੀ, ਕਾਰਵਾਈ ਪਾਈ?
ਮੈਂ ਫੋਨ ਲਗਾਇਆ ਜੀ, ਪਹੁੰਚ ਗਈ ਜੀ। ਕਾਰਵਾਈ ਸਰ ਹਲੇ ਰਿਪੋਰਟ ਕਰ ਰਹੇ ਸਭ ਕੁਝ ਲੈ ਟਰੇਸ ਕਰਨਗੇ ਸਰ।
ਓਕੇ। ਕੋਈ ਉਹ ਦੱਸ ਰਹੇ ਨੇ ਕੋਈ ਲੜਕੇ ਮੁੰਡੇ ਭੱਜੇ, ਮੁੰਡੇ ਉਹ ਜਿਹੜੇ ਗੱਡੀ ਜਿਹੜੀ ਵੱਜੀ ਜਿਨ੍ਹਾਂ ਦੀ, ਹਾਂ,
ਹਾਂਜੀ ਹਾਂਜੀ, ਉਹ ਲੜਕੇ ਸਰ ਸਾਨੂੰ ਆਪਾਂ ਨਾ ਵੇਖੇ, ਸਾਨੂੰ ਤੇ ਫੋਨ ਆਇਆ ਨਾ, ਸਾਨੂੰ ਨਹੀਂ ਪਤਾ ਕੌਣ ਲੜਕੇ ਗਏ।
ਹਾਂ ਹਾਂ ਹਾਂ
ਗੱਡੀ ਲੱਗੀ ਉਹਨਾਂ ਦੀ ਇੱਕ, ਪਬਲਿਕ ਵਾਲੇ ਦੱਸਦੇ ਆ ਕਿ ਤਿੰਨ ਚਾਰ ਮੁੰਡੇ ਸੀ, ਸਾਨੂੰ ਤਾਂ ਇਹ ਨਹੀਂ ਪਤਾ ਇੱਕ ਹੀ, ਦੋ ਹੀ ਕਿ ਤਿੰਨ ਕਿ ਚਾਰ, ਸਾਨੂੰ ਨਹੀਂ ਪਤਾ।
ਤੇ ਉਹ ਜਿਹੜੇ ਭੈਣ ਭਰਾ ਦੇ ਸੱਟਾਂ ਲੱਗੀਆਂ, ਦੋਵਾਂ ਦੇ ਲੱਗ ਗਈਆਂ?
ਦੋਵਾਂ ਦੇ ਲੱਗੀਆਂ, ਦੋਵੇਂ ਐਮਰਜੈਂਸੀ ਐਡਮਿਟ ਹੈਗੇ ਆ।
ਐਮਰਜੈਂਸੀ ਐਡਮਿਟ ਹੈਗੇ ਆ।
ਇੱਕ ਤੇ ਪੱਟ ਤੇ ਲੱਗੀ ਜੇ।
ਅੱਛਾ।
ਤੇ ਇੱਕ ਤੇ ਪਤਾ ਨੀ ਲੱਗਣ ਦਾ ਹਲੇ ਕੀ ਕੰਡੀਸ਼ਨ ਹੈਗੀ ਲੜਕੀ ਦੀ।
ਤੇ ਇੱਥੇ ਸੁਣਨ ਚ ਆ ਰਿਹਾ ਕਿ ਗੱਡੀ ਦੇ ਅੰਦਰ ਉਹਨਾਂ ਦਾ ਮੁੰਡੇ ਜਿਹੜੇ ਭੱਜੇ ਆ, ਉਹਨਾਂ ਦਾ ਮੋਬਾਈਲ ਵੀ ਬਰਾਮਦ ਹੋਇਆ, ਪੁਲਿਸ ਨੂੰ ਪਤਾ ਲੱਗਾ ਕੁਛ ਤੁਹਾਨੂੰ?
ਨਹੀਂ ਨਹੀਂ ਸਰ, ਸਾਨੂੰ ਨਹੀਂ ਪਤਾ। ਆਪਾਂ ਤੇ ਹਸਪੀਟਲ ਲੱਗੇ ਸੀ, ਅਸੀਂ ਤਾਂ ਹੁਣ ਆਏ ਉੱਪਰ।
ਅੱਛਾ, ਹੁਣ ਆਏ ਜੀ।
ਮੈਂ ਕੰਪਲੇਨ ਲਿਖਾਈ ਸੀ ਤੇ ਪੁਲਿਸ ਵਾਲੇ ਦਾ ਫੋਨ ਆਇਆ ਉੱਪਰ ਆ ਕੇ, ਸਰ ਉੱਥੇ ਆਓ ਜਿੱਥੇ ਦੀ।
ਠੀਕ ਹੈ। ਅੱਛਾ, ਜਦੋਂ ਐਕਸੀਡੈਂਟ ਹੋਇਆ ਮੌਕੇ ਤੇ ਚਸ਼ਮਦੀਦ ਗਵਾਹ ਦੇ ਤੌਰ ਤੇ ਤੁਸੀਂ ਇੱਥੇ ਫਟਾਫਟ ਆਏ?
ਸਰ ਮੈਂ ਨਹੀਂ ਹੈਗਾ ਸਰ, ਆਪਾਂ ਸਾਨੂੰ ਫੋਨ ਆਇਆ, ਤੁਹਾਨੂੰ ਦੱਸਿਆ ਤਾਂ ਹੈਗਾ ਸਰ।
ਅੱਛਾ।
ਸਾਨੂੰ ਤੇ ਫੋਨ ਆਇਆ ਥੱਲੇ ਨੰਬਰ ਤੋਂ ਕਿ ਤੁਹਾਡਾ ਕੋਈ ਇਦਾਂ ਤੁਹਾਡਾ ਨੰਬਰ ਹੈਗਾ ਵਿੱਚ ਐਕਸੀਡੈਂਟ ਹੋਇਆ ਤੇ ਕੁੜੀ ਪੁਲ ਤੋਂ ਥੱਲੇ ਡਿੱਗੀ ਆ ਤੇ ਤੁਹਾਡਾ ਹੁਣੇ ਥੋੜੀ ਦੇਰ ਪਹਿਲਾਂ ਗੱਲ ਹੋਈ ਹੈ ਤੇ ਤੁਸੀਂ ਆਓ ਜੇ ਤੁਹਾਡਾ ਬੰਦਾ ਹੈਗਾ।
ਅੱਛਾ। ਹਾਂ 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 ਹਾਂ
ਤੇ ਫਿਰ ਆਪਾਂ ਆਏ ਆ, ਸਾਨੂੰ ਤਾਂ ਪਤਾ ਲੱਗਾ। ਤੇ ਜਦੋਂ ਆਪਾਂ ਆਏ ਆ ਤੇ ਲੜਕਾ ਇੱਥੇ ਲੰਮੇ ਪਿਆ ਹੋਇਆ ਸੀ ਤੇ ਐਕਸੀਡੈਂਟ ਆਲਰੇਡੀ ਹੋ ਚੁੱਕਾ ਸੀ।
ਹੂੰ।
ਉਹਨੂੰ 15-20 ਮਿੰਟ ਹੋ ਗਏ, ਪਰ ਰਾਮਨਗਰ ਕਲੋਨੀ ਹੈ, 10-15 ਮਿੰਟ ਤੇ ਲੱਗ ਹੀ ਜਾਂਦੇ ਉੱਥੋਂ ਆਉਂਦੇ ਆ।
ਓਕੇ ਓਕੇ। ਠੀਕ ਹੈ ਜੀ, ਬਿਲਕੁਲ ਜੀ, ਠੀਕ ਹੈ ਜੀ, ਚਲੋ ਧੰਨਵਾਦ ਜੀ, ਓਕੇ।
ਹਾਂਜੀ।
ਜੀ ਹਾਂ ਵੀ ਲੜਕਾ ਔਰ ਲੜਕੀ, ਲੜਕਾ ਲੜਕੀ ਜਾ ਰਹੇ ਉਹ ਹਾਂ ਵੀ ਅੱਗੇ ਜਾ ਰਹੇ ਸੀ ਤੇ ਪਿੱਛੇ ਜੈਨ ਵਾਲੇ ਹੈਗੇ ਸੀ ਲੜਕੇ। ਮੈਂ I think ਉਹਨਾਂ ਨੇ ਬਹੁਤ ਜ਼ਿਆਦਾ ਨਸ਼ਾ ਕੀਤਾ ਹੋਇਆ ਸੀ, ਕਿਉਂਕਿ ਹਾਂ ਵੀ ਮਤਲਬ ਜਦੋਂ ਉਹਨਾਂ ਨੇ ਜੈਨ ਮਾਰੀ, ਬਹੁਤ ਹੀ ਜ਼ਿਆਦਾ ਸਪੀਡ ਦੇ ਉੱਤੇ ਸੀ ਜੈਨ, ਜਿਹੜੇ ਉਹਨਾਂ ਨੇ ਰੇਸ ਦੇ ਉੱਤੇ ਹੀ ਪੈਰ ਰੱਖਿਆ ਰੱਖਿਆ ਕਿਤੇ ਹਾਂ ਵੀ ਬ੍ਰੇਕ ਮਾਰਨ ਦਾ ਕੀਤਾ ਹੀ ਨਹੀਂ ਕਿ ਹਾਂ ਵੀ ਬ੍ਰੇਕ ਵੀ ਵੱਜਣੀ ਹੈ। ਬਹੁਤ ਜ਼ਿਆਦਾ ਨਸ਼ੇ ਦੇ ਕਰਕੇ, ਓਵਰਡੋਜ਼ ਕਰਕੇ ਹਾਂ ਵੀ ਹੋਇਆ ਤੇ ਸ਼ਾਇਦ ਹਾਂ ਵੀ ਸ਼ਰਾਬ ਪੀਤੀ ਜਾਂ ਕੁਛ ਹੋਰ ਨਸ਼ਾ ਕੀਤਾ ਸੀ। ਉਹ ਜਦੋਂ ਇੱਕਦਮ ਜਦੋਂ ਉਹਦੇ ਬਾਈਕ ਦੇ ਵਿੱਚ ਵੱਜੇ ਆ, ਉਹ ਲੜਕੀ ਜਿਹੜੀ ਹੈ ਉਹ 7 ਫੁੱਟ ਤਾਂਹ ਹੋ ਕੇ ਤੇ ਨੀਚੇ ਪੁਲ ਤੋਂ ਥੱਲੇ ਥੱਲੇ ਡਿੱਗ ਪਈ ਹੈ। ਤੇ ਆਫਟਰ ਜਿਹੜਾ ਬੱਚਾ ਹੈਗਾ ਸੀ, ਜਿਹੜਾ ਅੱਗੇ ਚਲਾ ਰਿਹਾ ਸੀ, ਉਹ ਵਿਚਾਰੇ ਦਾ ਸਾਰੀ ਲੱਤ ਪੱਟ ਤੋਂ ਉੱਤੋਂ ਫ੍ਰੈਕਚਰ ਹੋ ਗਈ ਹੈ, ਮਤਲਬ ਬਹੁਤ ਜ਼ਿਆਦਾ ਕ੍ਰਿਟੀਕਲ ਸਟੇਜ ਦੇ ਉੱਤੇ ਹੈਗੀ ਸੀ। ਤੇ ਹਾਂ ਵੀ ਉਹ ਪਹਿਲਾਂ ਤੇ ਹਸਪੀਟਲ ਲੈ ਕੇ ਗਏ ਸੀ ਆਪਣਾ ਪਸਰੀਚੇ, ਬਟ ਉੱਥੋਂ ਹਾਂ ਵੀ ਉਹਨਾਂ ਨੇ ਰੈਫਰ ਕਰਤਾ ਸੀ ਅਮਨਦੀਪ ਹਸਪੀਟਲ। ਤੇ ਹਾਂ ਵੀ ਲੜਕੀ ਵੀ ਅਮਨਦੀਪ ਹਸਪੀਟਲ ਤੇ ਲੜਕਾ ਵੀ ਹੁਣ ਅਮਨਦੀਪ ਹਸਪੀਟਲ ਹੀ ਹੈ। ਬਹੁਤ ਹੀ ਜ਼ਿਆਦਾ ਕ੍ਰਿਟੀਕਲ ਸਟੇਜ ਦੇ ਉੱਤੇ ਹੈਗੇ ਆ ਤੇ ਜਿਹੜੇ ਜੈਨ ਵਾਲੇ ਹੈਗੇ ਸੀ ਲੜਕੇ, ਉਹ ਤੇ ਭੱਜ ਗਏ।
ਇਹ ਸਾਰਾ ਐਕਸੀਡੈਂਟ ਹੁੰਦਾ ਤੁਸੀਂ ਆਪਣੀ ਅੱਖੀਂ ਵੇਖਿਆ ਸੀ?
ਮੈਂ ਹਾਂ ਵੀ ਸਾਹਮਣੇ ਦੇ ਸਾਹਮਣੇ ਖੜਾ ਮੈਂ ਆ ਰਿਹਾ ਸੀ ਤੇ ਮੈਂ ਉਦੋਂ ਵੇਖਿਆ ਕਿ ਹਾਂ ਵੀ ਬਹੁਤ ਜ਼ਿਆਦਾ ਕ੍ਰਿਟੀਕਲ ਸਟੇਜ ਦੇ ਵਿੱਚ ਲੜਕੇ ਤੇ ਭੱਜ ਗਏ ਸੀ ਅੱਗੇ ਨੂੰ।
ਅੱਛਾ, ਭੱਜਦਿਆਂ ਉਹ ਜਿਹੜੇ ਮੁੰਡੇ ਗੱਡੀ ਛੱਡ ਕੇ ਭੱਜ ਗਏ, ਤੁਸੀਂ ਆਪ ਆਪਣੀ ਅੱਖੀਂ ਵੇਖਿਆ ਉਹਨਾਂ ਨੂੰ?
ਹਾਂ, ਉਹ ਭੱਜ ਗਏ ਸੀ, ਭੱਜ ਗਏ। ਹਾਂ, ਉਹ ਭੱਜ ਗਏ ਸੀ।
ਠੀਕ ਹੈ ਜੀ। ਤੇ ਪੁਲਿਸ ਉਸੇ ਮੌਕੇ ਤੇ ਇੱਕ ਇਤਲਾਹ ਕਿਹਨੇ ਦਿੱਤੀ ਪੁਲਿਸ ਨੂੰ?
ਪੁਲਿਸ ਨੇ ਉੱਥੇ ਲੜਕੇ ਜਿਹੜੇ ਹਾਂ ਵੀ ਉੱਥੇ ਕਾਫੀ ਪਬਲਿਕ ਹੋ ਗਈ ਸੀ ਖੜੀ, ਉਹਨਾਂ ਨੇ ਹਾਂ ਵੀ ਫੋਨ ਕੀਤਾ ਕੰਟਰੋਲ ਰੂਮ 'ਤੇ ਤੇ ਪੁਲਿਸ ਨੀਅਰ ਅਬਾਊਟ 45 ਮਿੰਟ ਤੋਂ ਬਾਅਦ ਆਈ।
ਹੂੰ। ਤੇ ਕੁੜੀ ਝਟਕਾ ਜਦੋਂ ਵੱਜਾ ਪਿੱਛੋਂ ਐਕਸੀਡੈਂਟ ਹੋਇਆ, ਕੁੜੀ ਪੁਲ ਤੋਂ ਥੱਲੇ ਡਿੱਗ ਪਈ?
ਕੁੜੀ ਪੁਲ ਤੋਂ ਥੱਲੇ ਡਿੱਗ ਪਈ ਬਹੁਤ ਜ਼ਿਆਦਾ ਵਿਚਾਰੀ।
ਅੱਛਾ।
ਹਾਂ ਵੀ ਮਤਲਬ ਚਲੋ ਸਾਹ ਚੱਲਦੇ ਹੋਏ ਸੀ, ਲੋਕ ਪਾਣੀ ਪੂਣੀ ਪਿਲਾਇਆ, ਪਰ ਉਹ ਢੋਰ ਭਟੋਰ ਹੋ ਗਈ ਸੀ।
ਹੂੰ।
ਪਰ ਇਹ ਹੈਗਾ ਸੀ ਕਿ ਬਹੁਤ ਜ਼ਿਆਦਾ ਕ੍ਰਿਟੀਕਲ ਸਟੇਜ ਦੇ ਵਿੱਚ ਸੀ, ਜਿਹਦੇ ਕਰਕੇ ਉਹਨੂੰ ਅਮਨਦੀਪ ਹਸਪੀਟਲ ਪਹਿਲਾਂ ਤਾਂ ਇੱਥੇ ਗਏ ਪਸਰੀਚੇ, ਬਟ ਉੱਥੇ ਰੈਫਰ ਕਰਨਾ ਪਿਆ ਕਿਉਂਕਿ ਪਸਰੀਚੇ ਕੋਲ ਇੰਨੀਆਂ ਨਹੀਂ ਸੁਵਿਧਾਵਾਂ ਹੈਗੀਆਂ, ਨਾ ਨਾ ਨਹੀਂ ਇੰਨਾ ਕਾਬਿਲ ਹੈਗਾ, ਤਦ ਕਰਕੇ ਹਾਂ ਵੀ ਉੱਧਰਲੇ ਪਾਸੇ ਰੈਫਰ ਕੀਤਾ ਹੈ।
ਉਹ ਜਿਨ੍ਹਾਂ ਐਕਸੀਡੈਂਟ ਕੀਤਾ, ਉਹਨਾਂ ਦੀ ਵੀ ਗੱਡੀ ਬਹੁਤ ਜ਼ਿਆਦਾ ਚਕਨਾਚੂਰ ਹੋਈ ਆ, ਉਹਨਾਂ ਦੇ ਵਿੱਚੋਂ ਕੋਈ ਨੁਕਸਾਨ ਹੁੰਦਾ ਕੋਈ ਵੇਖਿਆ ਤੁਸੀਂ ਆਪਣੀ ਅੱਖੀਂ ਮੁੰਡਿਆਂ ਦਾ ਨੁਕਸਾਨ ਹੋਇਆ ਹੋਵੇ?
ਜਿਹਨਾਂ ਮੁੰਡੇ ਦੇ ਵੇਖੋ, ਉਹ ਤੇ ਬਹੁਤ ਜ਼ਿਆਦਾ ਹੀ ਸਪੀਡ ਦੇ ਉੱਤੇ ਸੀ, ਪਿੱਛੋਂ ਮਾਰੀ ਉਹਨਾਂ ਨੇ ਗੱਡੀ। ਪਿੱਛੋਂ ਵੱਜੀ। ਹੁਣ ਪਿੱਛੇ ਤੇ ਹੁਣ ਜਿਹੜਾ ਬਾਈਕ ਵਾਲਾ ਉਹ ਪਿੱਛੇ ਤੇ ਵੇਖ ਨਹੀਂ ਸਕਦਾ।
ਹਾਂ ਹਾਂ
ਉਹਨੇ ਜਦੋਂ ਪਿੱਛੋਂ ਹੀ ਮਾਰੀ, ਇਹ ਬਹੁਤ ਹੀ ਜ਼ਿਆਦਾ ਸਪੀਡ ਤੇ ਮਾਰੀ ਹੈ। ਹੁਣ ਜਿਹੜਾ ਅਨਕੌਂਸ਼ੀਅਸ ਹੈ, ਜਿਹੜਾ ਬੰਦਾ ਅੱਗੇ ਚਲਾ ਰਿਹਾ, ਉਹਨੂੰ ਤੇ ਪਤਾ ਹੀ ਨਹੀਂ ਇਸ ਚੀਜ਼ ਦਾ, ਜਾਂ ਤੇ ਅਵੇਅਰ ਹੋ ਜਾਂਦਾ ਬੰਦਾ ਉਹ, ਬਟ ਉਹ ਹਾਂ ਵੀ ਪਿੱਛੋਂ ਉਹਨੇ ਮਾਰੀ ਹੈ, ਜਿਹਦੇ ਕਰਕੇ ਹਾਂ ਵੀ ਇੱਕਦਮ ਹੀ ਝਟਕਾ ਵੱਜਣ ਦੇ ਕਾਰਨ ਲੜਕੀ ਨੀਚੇ ਗਿਰ ਗਈ ਹੈ, ਪੁਲ ਤੋਂ ਥੱਲੇ ਆ ਗਈ ਹੈ ਤੇ ਜਿਹੜਾ ਲੜਕਾ ਹੈਗਾ ਉਹ ਤੇ ਵਿਚਾਰੇ ਦੀ ਉਹਦੀ ਲੱਤ ਪੂਰੇ ਹੀ ਪੱਟ ਤੋਂ ਫ੍ਰੈਕਚਰ ਹੋ ਗਈ ਸੀ, ਜਿਹੜਾ ਹਾਂ ਵੀ ਮੇਰਾ ਖਿਆਲ ਸ਼ਾਇਦ ਹੀ ਹੈ ਉਹਦੀ ਕਿ ਲੱਤ ਬਚ ਸਕੇ, ਪਰ ਮਾਲਕ ਚਲੋ ਦੋਵਾਂ ਬੱਚਿਆਂ ਨੂੰ ਹਾਂ ਵੀ ਬਚਾਵੇ। ਬਹੁਤ ਜ਼ਿਆਦਾ ਕ੍ਰਿਟੀਕਲ ਸਟੇਜ ਦੇ ਉੱਤੇ ਹਾਂ ਵੀ ਹੈਗੇ ਆ ਬੱਚੇ।
ਤੁਹਾਡਾ ਕੀ ਮੰਨਣਾ ਹੈ, ਐਕਸੀਡੈਂਟ ਕਿਸ ਤਰੀਕੇ ਨਾਲ ਹੋਇਆ, ਕਿ ਕਿਵੇਂ ਕਿਵੇਂ ਹੋਇਆ, ਕਿਸ ਕਾਰਨ ਹੋਇਆ?
ਨਸ਼ਾ ਜੀ ਆ, ਜਿਹੜਾ ਨਸ਼ੇ ਦੇ ਆ ਸਭ ਤੋਂ ਮੇਨ ਜਿਹੜਾ ਨਸ਼ਾ ਹੈਗਾ ਜੀ।
ਮੀਨਸ ਉਹ ਮੁੰਡਿਆਂ ਨੂੰ ਵੇਖਿਆ ਸੀ ਤੁਸੀਂ ਕਿਸੇ ਹਾਲਾਤ ਨਸ਼ੇ ਦੇ ਹਾਲਾਤ ਵਿੱਚ?
ਨਸ਼ਾ ਬਹੁਤ ਜ਼ਿਆਦਾ ਕੀਤਾ ਹੋਇਆ ਸੀ।
ਅੱਛਾ, ਤੁਸੀਂ ਵੇਖਿਆ?
ਜਿਹਦੇ ਹਾਂ ਨਸ਼ੇ ਦੀ ਲੋ ਦੇ ਵਿੱਚ ਹੀ ਹੋਇਆ ਜੀ, ਅਦਰਵਾਈਜ਼ ਹੋਇਆ ਨਹੀਂ। ਹੁਣ ਜੇ ਪੁੱਲ ਦੇ ਇਸ ਸਾਈਡ ਤੇ ਚੱਲ ਜਾਈਏ ਤੇ ਤਦ ਵੀ ਹਾਤੇ ਹਾਤੇ ਹੈਗੇ, ਠੇਕੇ ਹੈਗੇ, ਸ਼ਰਾਬ ਕੈਮਿਸਟ ਦੀਆਂ ਜ਼ਿਆਦਾ ਦੁਕਾਨਾਂ ਤੋਂ ਤੇ ਜ਼ਿਆਦਾ ਹਾਤੇ ਠੇਕੇ ਖੁੱਲ੍ਹ ਗਏ ਆ, ਜਿਹਦੇ ਕਰਕੇ ਹਾਂ ਵੀ ਜੇ ਕੋਈ ਆਵਾਜ਼ ਉਠਾਉਂਦਾ ਤੇ ਹਾਂ ਵੀ ਉਹਨੂੰ ਦੱਬ ਦਿੱਤਾ ਜਾਂਦਾ, ਕਿਉਂਕਿ ਹਾਂ ਵੀ ਬਹੁਤ ਜ਼ਿਆਦਾ ਹੱਥ ਇਹਨਾਂ ਦੇ ਉੱਪਰ ਤੱਕ ਰਲੇ ਹੋਏ ਆ, ਸਰਕਾਰਾਂ ਤੱਕ ਹੈਗੇ ਆ। ਇੱਧਰਲੇ ਪਾਸੇ ਜਾਓ ਤੇ ਪੁੱਲ ਦੇ ਤਦ ਵੀ ਇੱਧਰ ਠੇਕੇ ਹਾਤੇ ਸਾਰੇ ਕੁਛ ਹੈਗੇ ਆ, ਜਿਹਦੇ ਕਰਕੇ ਹਾਂ ਵੀ ਨਸ਼ੇ ਨੂੰ ਨਹੀਂ ਲੱਤ ਮਤਲਬ ਠੱਲ ਪਾਈ ਜਾ ਰਹੀ ਹੈ, ਜਿਹਦੇ ਕਰਕੇ ਮਾਸੂਮ ਬੱਚੇ ਜਿਹੜੇ ਵਿਚਾਰੇ ਨਸ਼ੇ ਤੋਂ ਦੂਰ ਹੈਗੇ ਆ, ਉਹਨਾਂ ਨੂੰ ਵੀ ਹੁਣ ਬਚਾਅ ਬੜਾ ਮੁਸ਼ਕਿਲ ਹੈਗਾ ਜੀ।
ਠੀਕ ਹੈ, ਤੁਹਾਡਾ ਨਾਮ ਕੀ ਜੇ?
ਮੇਰਾ ਨਾਮ ਕਿਸ਼ਨ ਹੈਗਾ।
ਕਿਹੜਾ ਇਲਾਕਾ ਤੁਹਾਡਾ?
ਆ ਵੱਡਾ ਹਰੀਪੁਰ।
ਵੱਡਾ ਹਰੀਪੁਰਾ। ਤੁਸੀਂ ਆਪਣੀ ਅੱਖੀ ਇਹ ਸਾਰਾ ਵਾਰਦਾਤ ਘਟਨਾ ਵੇਖੀ?
ਜੀ।
ਠੀਕ ਹੈ। ਹਾਂਜੀ ਸਰ।
ਪ੍ਰੈਸ ਰਿਪੋਰਟਰ ਸਾਹਿਬ, ਮੈਂ ਮੌਕੇ ਤੇ ਪਹੁੰਚਿਆ ਹਾਂ, ਤਫਤੀਸ਼ ਜਾਰੀ ਆ।
ਜੀ।
ਮੌਕਾ ਵੇਖ ਲਿਆ, ਮੌਕੇ ਤੇ ਜਾ ਕੇ ਹਸਪੀਟਲ ਚੱਲਿਆ।
ਜੀ।
ਜਾ ਕੇ ਬਿਆਨ ਲੈ ਕੇ ਜਿਹੜੀ ਤਫਤੀਸ਼ ਵੇਖ ਕੇ ਪਤਾ ਅਫਸਰ ਨੂੰ ਦੱਸਿਆ ਜਾਏਗਾ ਸਾਰਾ ਕੁਝ। ਮੈਂ ਦੇਖ ਕੇ ਮੈਨੂੰ ਬਿਆਨ ਲੈਣ ਤੋਂ ਬਾਅਦ ਮੈਂ ਤੁਹਾਨੂੰ ਦੱਸਦਾ ਸਾਰਾ ਕੁਝ।
ਚਲੋ ਠੀਕ ਹੈ ਸਰ, ਓਕੇ।